ਜੇ ਕੋਈ ਚਾਹਵਾਨ ਹੈਗਾ ਭਾਈ, 1000 ਰੁਪਇਆ ਭਰੋ।
ਨਹੀਂ ਯਾਰ, ਪਰ ਉਹ ਠੀਕ ਆ ਗੱਲ, ਫਿਰ ਠੀਕ ਆ, ਗੱਲ ਠੀਕ ਆ।
ਫੇਰ ਨਹੀਂ ਬਾਤ ਦੋ ਜਣੇ।
ਯਾਰ ਵਾਪਸ।
ਨਹੀਂ, ਜਿਵੇਂ ਤੁਹਾਡਾ ਜੀ
ਕਰੋ, ਹਾਂ, ਚਲੋ ਚਲਾ ਲਓ ਸ਼ੁਰੂ ਫਿਰ।
ਕਰੋ ਭਾਈ ਸ਼ੁਰੂ ਕਰਾਂ।
ਘੱਟ ਕਰ ਲਓ ਪਿਛਲੀ ਲੋਸ ਤੋਂ। 90 ਕਰ ਦੇ, 90 ਕਰ ਦੇ ਕਿੱਲੇ ਦਾ।
90,000 ਆ ਭਾਈ ਰਜਿੰਦਰ ਦਾ। ਹਾਂਜੀ।
ਕੋਈ ਨੂੰ ਕੀ ਫਰਕ ਪੈਂਦਾ।
ਬੋਲੋ, ਕਿਹੜਾ ਬੋਲਦਾ ਹੁਣ? ਉੱਥੇ ਵੱਡੇ ਤੇ ਨਾ ਵੱਟ ਜਾ ਕਰਿਆ ਕਰੋ।
ਗੱਲ ਲੱਖ ਦੀ ਗੱਲ ਹੈ, ਗੱਲ ਲੱਖ ਦੀ।
ਹਾਂ, ਮੈਂ ਸੱਚੀ ਗੱਲ ਕਹਿਣਾ ਫਿਰ।
ਗੱਲ ਲੱਖ ਦੀ ਗੱਲ, ਸਹੀ ਗੱਲ ਹੈ। ਹਾਂ, ਪੱਟ ਜਾ ਪੱਟ ਜਾ ਕਰੋ ਹੁਣ ਸਿੱਧਾ।
ਬੋਲੋ ਬੋਲੋ।
ਇਹ ਮਸਲਾ ਇਹ ਕਿ ਆ
ਮੈਂ ਕਿਹਾ ਠੀਕ ਆ।
ਵਧੀਆ ਕੋਈ ਬੋਲੀ ਹੋ ਗਿਆ ਹੁਣ, ਸਾਹਿਬ ਬਰਾਬਰ ਹੋ ਗਿਆ। ਨਹੀਂ, ਬਰਾਬਰ ਹੋ ਗਿਆ।
ਇੰਦਰ ਦਾ ਬਾਈ 90,000 ਬੋਲੋ।
ਬਾਕੀ ਬਾਹਰ ਥੋੜਾ ਨਾਲ ਨਾਲ ਹੋਰ ਕਰ ਲੈ।
ਮਾਰ ਕੇ ਗੱਲ ਕਰ ਲਓ ਹੁਣ ਫਿਰ। ਖੋਲ ਕੇ।
ਠੀਕ ਆ, ਗੱਲ ਸਹੀ ਆ।
ਗੱਲ ਠੀਕ ਆ, ਪਾਣੀ ਪਾਣੀ ਪੋਰ ਦਾ ਪਾਣੀ ਘੱਟ ਹੈ ਨਹੀਂਗਾ।
ਗੱਲ ਸਹੀ ਆ।
ਜਾਂ ਤਾਂ ਫਿਰ ਤੁਸੀਂ ਐ ਕਹੋ ਵੀ ਅਸੀਂ ਪਾ ਕੇ ਦੇਵਾਂਗੇ, ਜਾਂ ਫਿਰ ਐ ਕਹੋ ਵੀ ਪਾਉਂਦੇ ਨਹੀਂ।
ਹਾਂ, ਗੱਲ ਸਹੀ ਆ। ਨਹੀਂ, ਬੋਰ ਪਾਣੀ ਹੈ ਨਹੀਂਗਾ, ਘੱਟ ਹੈ ਬੋਰ ਪਾਣੀ।
ਕੁਛ ਵੀ ਆ ਵੀ ਥੋੜਾ ਥੋੜਾ ਪਾਵਾਂਗੇ ਜਾਂ ਨਹੀਂ ਪਾਉਂਦੇ ਭਾਈ।
ਵੀ ਲਓ ਬਾਈ ਨਾਲ ਬਾਈ, ਮੋਟਰ ਹੀ ਰਹੂਗੀ ਬਸ। ਹਾਂ, ਹੀ ਰਹੂਗੀ। ਗੱਲ ਖੋਲ ਕੇ।
ਕਿੰਨੇ ਦੀ ਜੜੇ ਫਿਰ ਘੱਟ ਵੱਧ ਹੋਵੇ।
ਪਾਣੀ ਥੋੜਾ ਪਾਣੀ ਤੇ ਚੋਲ ਚੋਲ ਕਰਦੇ ਆ, ਪਾਣੀ ਨਹੀਂਗਾ, ਮੈਂ ਦੇਖਿਆ।
ਪਾ ਕੇ। ਹਾਂ, ਬੱਲੀ ਨਵੇੜ ਦੋ ਹੁਣ।
ਨਹੀਂ, ਗੱਲ ਖੋਲ ਕੇ ਹੁਣ, ਹਾਂ ਵੀ ਲਓ ਜੇ ਨਾਲ ਲਓ ਬਈ ਇਹ।
ਉਹ ਵੀ ਤੂੰ ਪਹਿਲਾਂ ਗੱਲ ਕਰਦੇ ਤੂੰ।
ਹਾਂ, ਪਹਿਲਾਂ ਉਹਦਾ ਬੁੱਲ ਲੱਗ ਜੂ ਅਗਲੇ, ਬਸ ਠੀਕ ਹੈ ਗੱਲ।
ਬੋਲੀ ਲੱਗ ਜੂ।
ਜਾਂ ਤੁਸੀਂ ਐਂ ਕਹ ਦਿਓ ਸਾਡੇ ਕੋਲ ਇਹੀ ਸਾਧਨ ਹੈ ਵੀ ਡਰਾਈਵਰੀ ਪੂਰੀ ਪਾ ਸਕਦੇ ਆ।
ਇਹਦਾ ਮੈਂ ਦੇਖਿਆ ਬੰਦਾ ਪਸਰ ਮੈਂ ਮੈਨੂੰ ਪਤਾ ਚੋਲ ਚੋਲ ਕਰਦੇ ਨੇ, ਕੱਲਾ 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 ਹੁੰਦਾ ਹੈ, ਘੰਟੇ ਘੰਟੇ ਬਾਅਦ।
ਮੋਟਰ ਤਾਂ ਪਾਉਣੀ ਪਊਗੀ।
ਮੋਟਰ ਤਾਂ ਪਾਉਣੀ ਪਊ ਨਾ।
ਨਾ ਅਗਲਾ ਵੀ ਫਿਰ ਤਾਈਓ ਲਓ ਨਾ।
ਫੇਰ ਹੀ ਲਊ ਅਗਲਾ, ਜੇ ਹੁਣ ਆਪਦਾ ਵਾਹਣ ਵੀ ਪਾਲਣਾ, ਦੂਜੇ ਦਾ ਵੀ ਪਾਲਣਾ, ਫੇਰ ਹੀ ਲਊ ਅਗਲਾ। ਜੇ
ਰੁਪਏ ਵੱਧ ਲਾਉਂਦਾ ਅਗਲਾ।
ਰਿੰਕੂਆ ਫੰਡ ਚਾਰ ਦਿਨ ਮੈਂ ਮੋਟਰ ਨਾਲ ਕਹਿੰਦੇ ਹਿਸਾਬ ਨਾਲ ਕੀ ਕਰੂ ਬੰਦਾ ਫਿਰ?
ਫਿਰ ਲੈ।
ਨਾ ਦੇਖ, ਹੈ ਤਾਂ ਪੰਜਾ ਘੱਟ।
ਹੈਂ?
ਅਗਲਾ ਵਾਹਣ ਇਹ ਠੇਕੇ ਲੈ ਲਿਆ 10 20,000, 10 20000 ਰੁਪਇਆ ਦੇ ਕੇ ਚੋਲ ਚੋਲ ਪਾਣੀ ਹੈ।
ਉਹਦਾ ਮੋਟਰ ਤੇ ਪਾ ਕੇ ਦੇਣੀ।
ਪਾਣੀ ਹੈ ਨਹੀਂ ਕਹਿੰਦੇ।
ਚਾਹੇ ਪਾਣੀ ਚਾਹੇ ਕੰਪਰੈਸਰ ਲਵਾ ਕੇ ਦੇਖੋ, ਚਾਹੇ ਮੋਟਰ।
ਪਾਣੀ ਹੈ ਨਹੀਂ ਕਹਿੰਦੇ, ਹਾਂ।
ਪਾਣੀ ਦਾ ਕਰੋ ਨਾ, ਪਾਣੀ ਦਾ ਕੋਈ ਵੀ ਲੈ ਲੈ, ਪਾਣੀ ਦਾ ਫਿਰ।
ਪਾਣੀ ਦਾ ਇੱਕ ਜ਼ਰੂਰੀ ਹੈ, ਜੇ ਆਪਾਂ ਠੇਕੇ ਨਾਲ ਪਾਣੀ ਜ਼ਰੂਰੀ ਹੈਗਾ, ਕੋਈ ਬੰਦਾ ਵੀ ਲਵੇ।
ਨਵੀਂ ਕਿਹੜਾ ਕੋਈ ਬੰਨੀ ਆ ਕੋਈ।
ਹੁਣ ਆਪੇ ਦੇਣਗੇ ਪਾ ਕੇ। ਹੁਣ ਪਹਿਲਾਂ ਗੱਲ ਕਰ ਲਓ ਵੀ ਪਾ ਕੇ ਦੇਵੋਗੇ।
ਮੈਂ ਤਾਂ ਉਹੀ ਤਾਂ ਪ੍ਰਧਾਨ ਨੂੰ ਕਿਹਾ।
ਬੋਲੋ ਪ੍ਰਧਾਨ ਜੀ।
ਮੈਂ ਤਾਂ ਆਪ ਕਹਿੰਦਾ।
ਨਹੀਂ ਫਿਰ ਭਾਈ, ਅਸੀਂ ਪਾ ਕੇ ਦੇਵਾਂਗੇ।
ਦੇਖੋ, ਬੰਦਾ ਪੈਸੇ ਦੋ
ਕਹਿੰਦਾ ਨਹੀਂ, ਅੱਛਾ ਵੀ ਹਾਂ ਵੀ ਪਾਵਾਂਗੇ ਨਹੀਂ ਰਾਹ ਕਰੂਗਾ।
ਨਹੀਂ, ਫਿਰ ਤੁਸੀਂ ਐ ਕਰੋ ਵੀ ਅਸੀਂ ਪਾ ਕੇ
ਕੋਈ ਬਣ ਚਾਰ ਚ ਮੈਂ ਕੀ ਰਮਾਊ ਬੰਦਾ ਅਗਲਾ 4 ਵਜੇ ਬਣ ਚਾਰ ਚ ਮੈਂ।
ਡਰਾਈਵਰੀ ਕਹਿ ਪਈ ਵੀ ਡਰਾਈਵਰੀ ਤੇ ਉੱਥੇ।
ਕੰਦਨ ਦੀ।
ਮੋਟਰ ਬਦਲਣ ਵਾਲੀ ਆ।
ਐ ਨਹੀਂ ਵੀ ਕਹਿ ਦੀ ਤਿੰਨ ਦੀ ਚਾਰ ਦੀ।
ਉਹ ਤਿੰਨ ਵਜੇ ਹੈਗਾ ਬ੍ਰਾਂਚ ਮੇਰੇ ਤਿੰਨ ਦੀ ਹੈ, ਮੇਰੇ 20 ਦੀ ਮੋਟਰ ਸੱਬੇ ਭਰਦੀ ਹੈ ਪਾਣੀ ਮੋਟਰ ਦਾ ਫਰਕ ਹੈਗਾ।
ਤਿੰਨ ਦੀ, ਹਾਂ।
ਹਾਂ, ਮੋਟਰ
ਮੋਟਰ ਮਾੜੀ ਹੈ, ਮੋਟਰ ਮਾੜੀ।
ਪਾਣੀ ਵਧਾ ਦਿਓ ਤੁਸੀਂ, ਜੇ ਮਰਜ਼ੀ ਵਧਾਓ।
ਮੋਟਰ ਪਾ
ਡਰਾਈਵ
ਬਹੁਤ
ਗੱਡੀਆਂ ਨਹੀਂ ਪਾਣੀ ਬਹੁਤ ਪਾਣੀ।
15 ਮੋਟਰ ਪਾਣੀ ਬਹੁਤ ਕੱਢਦੀ 15 ਨਾਲ ਯਾਰ।
ਉਹਦੇ ਕੱਲ ਪਰਸੋਂ ਉਹਦੇ ਕੋਲ ਗਿਆ ਸੀ ਪੈਸੇ ਦੇਣ ਉਹਦੇ, ਉਹ ਕਹਿੰਦਾ ਤੁਸੀਂ ਪਹਿਲਾਂ ਕਨੈਕਟਰ ਲਾ ਕੇ ਦੇਖ ਲਓ, ਕਨੈਕਟਰ ਲਾ ਕੇ ਨਵੇਂ ਲਾ ਕੇ ਕਹਿੰਦਾ ਕੇਬਲ ਮੋਟੀ ਪਾ ਕੇ ਦੇਖ ਲਓ, ਕਹਿੰਦਾ ਜਦੋਂ ਮੋਟਰ ਪਾਣੀ ਵਧਾ ਗਈ।
ਪਾਣੀ ਵਧਣਾ ਚਾਹੀਦਾ ਆਪਾਂ ਨੂੰ ਨਹੀਂ।
ਪਾਣੀ ਵਧਾ ਲਓ ਬਾਈ, ਪਾਣੀ ਵਧਾ ਲਓ। ਮੋਟਰ 15 ਬਹੁਤ।
ਉਹ ਮਿਸਤਰੀ ਦੀ ਰਹਿ ਲਓ, ਜਿਵੇਂ ਉਹ ਕਹਿੰਦਾ ਉਹ ਕਰਕੇ ਦੇਖ ਲਓ।
ਦੇਖੋ ਮੋਟਰ ਦਾ ਹੀ ਬਹੁਤ ਆ, ਮੋਟਰ 15 ਹੀ ਮੋਟਰ ਹੈ, ਪਾਣੀ ਬਹੁਤ ਬਾਹਰ ਥੋੜਾ ਹੈਗਾ, ਅਗਰ ਕੋ ਪਾਣੀ ਚੁਲ ਚੁਲ ਕਰਦੀ ਹੈ।
ਦੇਖ ਲਾਂਗੇ ਜੇ।
ਬਸ ਹੱਲ ਕਰ ਲਓ ਇਹਦਾ। ਹਾਂ।
ਕਹਿੰਦਾ ਨਾ ਵਧਿਆ ਫਿਰ।
ਬਾਬਾ ਠੀਕ ਹੈ, ਹੱਲ ਕਰ ਲਓ ਬਸ, ਹੱਲ ਲੱਭ ਲਓ ਬਸ।
ਹੱਲ ਤਾਂ ਲੱਭੋ।
ਹੱਲ ਪਾਣੀ ਹੱਲ ਹੋਣਾ ਚਾਹੀਦਾ ਬਸ, ਆਪਣੀ ਮਰਜ਼ੀ ਕਰੋ ਬਸ।
ਉਹ ਵੀ ਹੱਲ ਕਰ ਦਾਂਗੇ।
ਹਾਂ ਠੀਕ ਹੈ।
ਪਾਣੀ ਬਦਲਣ ਦਾ ਜਾਊਗਾ।
ਨਹੀਂ ਹੋਊਗਾ ਮੋਟਰ ਪਾਉਣਗੇ, ਨਹੀਂ ਹੋਊਗਾ ਇਹ ਹੱਲ ਹੋਊਗਾ।
ਮੈਂ ਲਵਾਂ ਚਾਹੇ ਕੋਈ ਹੋਰ ਦੇ ਲਓ, ਪਾਣੀ ਦਾ ਬਣਾ ਕੇ ਦਈਏ।
ਨਹੀਂ ਨਹੀਂ, ਠੀਕ ਹੈ, ਉਹ ਤਾਂ ਹੱਕ ਬਣ।
ਚਲੋ ਉਹ ਤਾਂ ਉੱਥੇ ਰਹਿ ਗਈ ਗੱਲ, ਬੋਲੀ ਦਿਓ ਭਾਈ।
ਚਲੋ ਪਾਣੀ ਮੇਰੇ ਪੂਰਾ ਪਾਣੀ ਪੂਰਾ ਦੇਣਾ ਸੀ। ਨਹੀਂ ਨਹੀਂ, ਪਾਣੀ ਪੂਰਾ ਦੇਣਾ ਹੈ ਬਸ, ਐ ਆਪਣੀ
ਸਾਰੀ ਸੰਗਤ ਹੀ ਖੜੀ ਆ ਯਾਰ ਸਾਹਿਬ।
ਜੇ ਪਾਣੀ ਵਧ ਗਿਆ ਨਾ ਵਧਿਆ ਭਾਈ ਮੋਟਰ ਪਾ ਜਾਣਗੇ।
ਕੁਝ ਮਰਜ਼ੀ ਕਰਨਾ। ਹਾਂ ਬਸ ਮਰਜ਼ੀ ਕਰਨ, ਬੱਲੇ ਬੱਲੇ, ਇਹ ਬੜੀ ਗੱਲ।
ਬੋਲੀ ਤੇ ਤੋੜੋ ਆਪਦਾ।
ਚਲੋ ਨੇੜੇ ਬੋਲੀ ਹੁਣ।
ਚੱਲ 2000 ਹੋਰ ਲਾ ਦੋ, ਮੋਟਰ ਪਾਤੀ ਹੋਰ ਫਿਰ ਦੋ ਦਾ ਵਧਾ।
ਦੋ ਨਾਲ ਚੱਲਣਾ ਹੁਣ ਮਾਰ ਕੇ ਮੈਂ ਕਰ ਲਓ ਐ ਦੋ ਦਾ ਕਿਸੇ ਨੂੰ ਨਾ।
ਚੱਲ ਦੋ।
93 ਹੋ ਗਿਆ ਭਾਈ।
ਪਿਛਲੇ ਵਾਰ ਕਿੰਨੇ ਸੀਗੀ?
ਲੱਖ ਉੱਤੇ ਸੀ ਨਾ,
ਲੱਖ ਪੂਰਾ ਲੱਖ।
ਪੂਰਾ ਲੱਖ ਦੀ।
ਅਸੀਂ ਵੀ ਅਸੀਂ ਤਾਂ ਬਾਹਰ ਦੇ ਪਤਾ ਹੀ ਨਹੀਂ।
ਹਾਂ ਮਤਲਬ ਮੈਨੂੰ ਬੰਦਾ ਕਹਿੰਦਾ 82,000 ਲੈਣਾ ਕੱਲ, ਮੇਰੇ ਕੋਲ ਬੰਦਾ ਕਹਿੰਦਾ 82,000 ਲੈਣਾ ਹੋਰ ਕਿੱਦਾਂ ਆਇਆ। ਚੱਲ ਹੁਣ ਲਾ ਦੇ ਹੁਣ।
ਨਾ ਬਸ।
83 ਨਹੀਂ, 93 93 93 93 93 93।
ਇਹਨੇ 91 ਲਾਇਆ ਸੀ ਉਹਨੇ।
ਉਹਨੇ ਦੁਬਾਰਾ ਲਾ 93 ਹੋ ਗਏ।
ਭਾਈ ਦੇਖੋ ਹੁਣ ਕੋਈ।
ਦੇਖੋ ਹੁਣ।
ਬੋਲੋ ਭਾਈ, ਹੁਣ ਫੇਰ ਨਾ ਕਿਹੋ।
ਦੇਖ ਲਓ ਆਪਦਾ ਕੋਈ।
ਹਾਂ ਭਾਈ, ਤੋੜ ਦੇ 93 ਦੇ।
ਤੋੜ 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 ਤੋੜ।
ਬੋਲੋ ਭਾਈ, ਬੋਲੋ ਕਰਾਂ।
ਹਾਂ ਭਾਈ, ਹਰਜਿੰਦਰ ਦੇ ਨਾਲ ਤੇ ਹੋ ਗਈ ਬੋਲੀ, ਹੁਣ ਫੇਰ ਕੱਲ ਨੂੰ ਕੋਈ ਇਹ ਨਾ ਕਹੇ ਮੈਂ
ਹਾਂ ਹਾਂ ਠੀਕ ਹੈ, ਮਗਰ ਵੱਧ ਕੱਢ ਜਾਂਦੇ।
ਢਾਈ।
ਬਾਹਣ ਤਾਂ ਪੂਰੀ ਹੋਊਗਾ ਬਾਹਣ ਤਾਂ।
ਨਾ ਬਾਹਣ
ਉਹ ਯਾ ਬਚੋ ਸੂਆ ਸਰ ਰਲਿਆ ਹੋਇਆ ਹੈਗਾ।
ਕਿੰਨੇ ਹੋ ਗਏ ਸੂਆ ਰਲ ਕੇ?
ਨਾਲ ਜਾਂ ਕਿੰਨਾ ਤਾਂ ਹੈਗਾ ਉਹ।
ਸੂਆ ਰਲਿਆ ਬਾਹਣ।
11 ਫੁੱਟ।
ਚੱਲ ਭਾਈ।
ਬੋਲਦੇ ਨੇ ਕੋਈ।